ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਕੰਮ ਬਾਈ ਦਾ ਵਪਾਰ ਦਾ, ਦੋ ਤਿੰਨ ਵਾਰ ਵੀਡੀਓ ਪਹਿਲਾਂ ਵੀ ਆਪਾਂ ਬਾਈ ਕੋਲੋਂ ਬਣਾ ਚੁੱਕੇ ਆ, ਪਰ ਜੇ ਗੱਲ ਕਰ ਲਈਏ ਵੀ ਰੂਟੀਨ 'ਚ ਨਹੀਂ ਹੈਗਾ ਕੰਮ, ਕਿਉਂਕਿ ਬਾਈ ਇੱਕ ਅੱਧਾ ਪਸ਼ੂ ਲੈਂਦਾ ਤੇ ਲੈਂਦਾ ਚੰਗਾ ਪਸ਼ੂ ਆ। ਅੱਜ ਦੀ ਵੀਡੀਓ 'ਚ ਇੱਕ ਝੋਟੀ ਦਿਖਾਵਾਂਗੇ। ਬਾਈ ਕਹਿੰਦਾ ਸੂਆ ਦੂਜਾ ਮੰਨ ਕੇ ਲਈ ਆਪਾਂ, ਹੋ ਸਕਦਾ ਤੀਜਾ ਵੀ ਹੋਵੇ। ਰਿਕਾਰਡ ਝੋਟੀ ਦਾ ਚੰਗਾ, ਦੁੱਧ ਵੀ ਚੰਗਾ ਪਾਊਗੀ ਤੇ ਗੱਭਣ ਆ ਫਿਲਹਾਲ। ਬਾਕੀ ਡਿਟੇਲ ਇਹਦੀ ਬਾਈ ਨੂੰ ਪੁੱਛ ਲਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਸੱਜਣੋਂ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ। ਹਾਂਜੀ, ਨਾਮ ਦੱਸ ਦਿਓ ਬਾਈ।
ਅਵਤਾਰ ਸਿੰਘ ਆ ਵੀਰੇ। ਪਹਿਲਾਂ ਚੀਮਾ।
ਆ ਪਿੰਡ ਆ ਗਿਆ ਜੀ ਆਪਣਾ ਚੀਮਾ ਮੰਡੀ ਹੈ ਨਾ।
ਪਹਿਲਾਂ ਤੁਹਾਡਾ ਧੰਨਵਾਦ ਵੀਰੇ, ਨਿੱਕੇ ਸੱਦੇ ਤੇ ਆ ਜਾਂਦੇ ਹੋ।
ਠੀਕ ਹੈ ਗੱਲ।
ਠੀਕ ਹੈ, ਆਪਾਂ ਤਾਂ ਮਹੀਨੇ 'ਚ ਇੱਕ ਅੱਧੀ ਲਿਆਉਂਦੇ ਆ।
ਠੀਕ ਹੈ ਗੱਲ ਆ।
ਹਾਂ
ਬਾਈ ਲੈਂਦਾ ਟਾਮਾ ਟੱਲਾ ਪਸ਼ੂ ਆ, ਜਿਵੇਂ ਤੁਹਾਨੂੰ ਦੱਸਿਆ ਵੀ ਬਾਹਲਾ ਵੱਡੇ ਲੈਵਲ ਤੇ ਨਹੀਂ ਕਰਦੇ ਕੰਮ ਹਨਾ।
ਬਾਈ, ਪਸ਼ੂ ਮਹਿੰਗੇ ਬਹੁਤ ਨੇ ਹੁਣ, ਜੋ ਹਰਿਆਣੇ ਜਾਂਦੇ ਮੂੰਹ ਘੁਮਾ ਦਿੰਦੇ ਨੇ, ਸੱਤਰ ਸੱਤਰ ਮਾਰਦੇ ਨੇ, ਇੱਕ ਲੱਖ ਸੱਤਰ, ਇੱਕ ਲੱਖ ਸੱਤਰ।
ਠੀਕ ਹੈ ਗੱਲ। ਠੀਕ ਹੈ ਗੱਲ। ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀਰੇ ਆਪਾਂ ਦੂਜਾ ਕਹਿ ਕੇ ਦਿੱਤੇ ਆ, ਆਪਾਂ ਤੀਜਾ ਮੰਨ ਲਓ ਜਾਂ ਦੂਜਾ ਮੰਨ ਲਓ।
ਠੀਕ ਠੀਕ ਹੈ ਗੱਲ।
ਹਾਂ,
ਆ ਤੋਰ ਦੇ ਖੋਲ ਕੇ। ਦਿਨ ਕਿੰਨੇ ਕੁ ਪੈਂਡਿੰਗ ਨੇ ਬਾਈ ਇਹਦੇ?
ਦਿਨ ਦੇ ਚਾਰ ਪੰਜ ਕਹਿੰਦਾ ਵੀਰੇ, ਰਾਤ ਹੀ ਉਤਰੀ ਹੈ।
ਚਾਰ ਪੰਜ ਦਿਨ। ਠੀਕ ਹੈ ਗੱਲ। ਆਪਾਂ ਬਾਈ ਕਹਿੰਦਾ ਰਾਤ ਲੈ ਕੇ ਆਏ ਆ, ਦਿਨ ਇਹਦੇ ਚਾਰ ਤੋਂ ਪੰਜ ਪੈਂਡਿੰਗ ਨੇ। ਸੂਆ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਬਾਈ ਕਹਿੰਦਾ ਉਹਨਾਂ ਨੇ ਦੂਜਾ ਕਿਹਾ ਵੀ ਤੁਸੀਂ ਸ਼ਾਇਦ ਤੀਜਾ ਮੰਨ ਲਿਓ, ਕਿਉਂਕਿ ਬਾਡੀ ਦੀ ਚੰਗੀ ਆ, ਢਾਂਚੇ ਦਾ ਵੀ ਫੁੱਲ ਚੌੜਾ ਰੱਖਦੀ ਆ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਬਾਕੀ ਕੱਲਾ ਕੱਲਾ ਥਣ ਰੱਖੂਗੀ। ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਚਾਰ ਤੋਂ ਪੰਜ ਕੱਢੂ, ਹੋ ਸਕਦਾ ਇੱਕ ਅੱਧਾ ਦਿਨ ਉੱਪਰ ਕੱਢ ਦੇ ਬਾਈ ਹਨਾ, ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦੀ ਆ, ਪਰ ਥਣਾਂ ਦੀ ਬਿਲਕੁਲ ਸਾਫ਼ ਆ ਗਈ ਥੱਲੇ ਦੀ ਕੁਆਲਿਟੀ।
ਹਾਂ ਵੀਰੇ, ਚਵਾਈ ਬਹੁਤ ਪੋਲੀ ਹੈ ਵੀਰੇ ਦੀ।
ਥੋੜਾ ਜਿਹਾ ਡਰਦੀ ਆ, ਜਿਵੇਂ ਆਪਾਂ ਕਹਿ ਲਈਏ ਕਿਸੇ ਘਰੇਲੂ ਸੱਜਣ ਤੋਂ ਖਰੀਦੀ ਹੋਈ ਆ ਬਾਈ ਨੇ। ਤੇ ਇੱਥੇ ਤੋਂ ਕੱਦ ਕਾਠ ਦਾ ਆਈਡੀਆ ਲਾ ਸਕਦੇ ਹੋ, ਕੱਦ ਵਿੱਡ ਵੀ ਚੰਗਾ। ਇੱਥੇ ਖੜਾ ਲਈ ਬਾਈ। ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਉਹ ਤੁਹਾਨੂੰ ਮੈਂ ਨੇੜੇ ਲਾ ਕੇ ਦਿਖਾ ਦੂੰਗਾ। ਇੱਥੋਂ ਰੱਖਦੀ ਵੀ ਪੂਰਾ ਗੈਪ ਤੇ ਆ ਤੇ ਰੱਖਦੀ ਵੀ ਮੁੱਠੀ ਵਾਲਾ ਥਣ ਆ। ਆਰਡਰ ਸੋਹਣਾ ਬਣਾਊਗੀ। ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ ਇਹਦਾ?
ਦੁੱਧਾ ਵੀਰੇ ਨੇ ਪਿਛਲੇ ਰਿਕਾਰਡ ਦੱਸਿਆ ਸੀਗਾ ਵੀ ਤੇਰਾਂ ਤੂਰਾ ਸਾਢੇ ਤੇਰਾਂ, ਪਰ ਹਾਂ, ਪਰ ਉਹ ਕਹਿੰਦਾ ਮੈਥੋਂ ਘੱਟ ਸੇਵਾ ਹੋਈ ਹੈ ਵੀ ਪੰਦਰਾਂ ਪੰਦਰਾਂ ਦੇਣਾ ਤੇ ਨੇ।
ਤੇਰਾਂ ਸਾਢੇ ਤੇਰਾਂ ਕਿਲੋ। ਠੀਕ ਆ ਗੱਲ। ਠੀਕ ਆ ਗੱਲ।
ਹਾਂ, ਰਾਣੇ ਪਾਉ ਬਾਈ, ਉਹ ਬੇਗੌਰੀ ਤੀ
ਐਸ ਵਾਰੀ ਪਾ ਦੇ ਪੰਦਰਾਂ ਕਿਲੋ। ਹਾਂ, ਐਸ ਵਾਰੀ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਪਾ ਦੂ, ਕਿਉਂਕਿ ਬਾਕੀ ਤੁਹਾਨੂੰ ਦੱਸਦੀ ਵੀ ਹੈ ਮੱਝ ਦੀ ਜਿਹੜੀ ਸੰਭਾਲ ਸੀ ਜਿੰਨੀ ਹੋਣੀ ਚਾਹੀਦੀ ਸੀ ਓਨੀ ਮਾਲਕ ਤੋਂ ਹੋਈ ਨਹੀਂ ਇਹਦੀ ਸੰਭਾਲ।
ਹੋਈ ਨਹੀਂ ਵੀਰੇ, ਮੁਲਾਜ਼ਮ ਤੀ ਉਹ।
ਠੀਕ ਹੈ ਗੱਲ। ਓਨੀ ਸੰਭਾਲ ਹੋਈ ਨਹੀਂ। ਕਰੀ ਬਈ ਐਨੂੰ ਕਿਰਾ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਦ ਕਾਠ ਵੀ ਚੰਗਾ ਤੇ ਨਸਲ ਝੋਟੀ ਦੀ ਚੰਗੀ ਆ। ਜੇ ਗੱਲ ਕਰ ਲਿਓ, ਬਰੀਕੀਆਂ ਵੀ ਫੁੱਲ ਨੇ। ਬਾਕੀ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਦਿਨ ਬਾਈ ਚਾਰ ਪੰਜ ਕਹਿੰਦਾ, ਮੇਰੇ ਹਿਸਾਬ ਨਾਲ ਵੀ ਇਹ ਇੱਕ ਹਫ਼ਤੇ ਦੇ ਏੜ ਗੇੜ ਝੋਟੀ ਲੈ ਜੂਗੀ। ਤੇ ਚਬਾਈ ਦੀ ਕਿਵੇਂ ਦੱਸਿਆ ਬਾਈ?
ਚਵਾਈ ਦਾ ਵੀਰੇ ਬਾਲੇ ਪੋਲਿਆ, ਮੈਂ ਜੋ ਚੇਪਾ ਮਾਰਿਆ ਇੰਨਾ ਪੋਲਾ ਮੈਂ ਚੇਪਾ ਨਹੀਂ ਕਦੇ ਜ਼ਿੰਦਗੀ 'ਚ ਕੱਢਿਆ।
ਠੀਕ ਹੈ ਗੱਲ, ਕਿਉਂਕਿ ਜਦੋਂ ਆਪਾਂ ਚੇਪਾ ਲਾਉਣਾ ਚਬਾਈ ਦਾ ਇੱਕ ਆਈਡੀਆ ਜਿਹਾ ਹੋ ਜਾਣਾ।
ਇਹ ਦੁੱਧ ਵੀ ਆਉਂਦਾ, ਮਤਲਬ ਵਧੀਆ ਕੱਚ ਪਿੱਲਾ ਜਿਹਾ ਆਉਂਦਾ, ਜੇ ਲਵੇ ਲੱਗੇ ਤਾਂ ਹੀ ਆਉਂਦਾ ਨਾ।
ਠੀਕ ਹੈ ਗੱਲ। ਠੀਕ ਹੈ ਗੱਲ। ਆ ਦਿਨ ਕੱਢ ਸਕਦੇ ਆ ਹਫ਼ਤੇ ਦੇ ਏੜ ਗੇੜ।
ਹਾਂ,
ਤੇ ਦੁੱਧ ਬਾਈ ਕਹਿੰਦਾ ਇਹਨੇ ਇਸ ਵਾਰੀ ਪੰਦਰਾਂ ਕਿਲੋ ਦੇਣਾ, ਕਿਉਂਕਿ ਘੱਟ ਸੇਵਾ ਤੇ ਜਿਵੇਂ ਬਾਈ ਨੇ ਦੱਸਿਆ ਵੀ ਸਾਢੇ ਤੇਰਾਂ ਕਿਲੋ ਦੁੱਧ ਕੱਢਿਆ ਇਹਨੇ ਦੂਜੇ ਸੂਏ। ਤੁਸੀਂ ਤੀਜਾ ਮੰਨ ਲਿਓ, ਹੋ ਸਕਦਾ ਦੂਜਾ ਹੀ ਹੋਵੇ।
ਸੇਵਾ ਨਹੀਂ ਦੀ ਮੁਲਾਜ਼ਮ ਦੀ ਬੰਦਾ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਜੀ?
ਰੇਟ ਵੀਰੇ ਦੇਣ ਲੈਣੀ ਹੈ, ਬਾਹਲਾ ਹੋ ਨਾ ਕਰੇ ਬੰਦਾ।
ਹਾਂਜੀ।
ਇੱਕ ਲੱਖ ਬਾਈ ਬੂਈ ਦੀ ਛੱਡ ਦਾਂਗੇ।
ਇੱਕ ਲੱਖ ਬਾਈ ਹਜ਼ਾਰ ਦੀ।
ਹਾਂ,
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਤੇਰੀ ਵੀਡੀਓ ਦੇਖ ਕੇ ਜਿਹੜਾ ਵੀ ਆਊਗਾ ਮਾਨ ਤਾਨ ਕਰਾਂਗੇ।
ਠੀਕ ਠੀਕ ਹੈ ਗੱਲ।
ਹਾਂ, ਖੁਸ਼ ਕਰਕੇ ਤੋਰਾਂਗੇ ਅਗਲੇ ਨੂੰ।
ਠੀਕ ਹੈ ਗੱਲ ਆ। ਥੋੜਾ ਬਾਹਲਾ ਮਾਨਤਾਨ ਬਾਈ ਕਹਿੰਦਾ ਇਹ ਚੋਂ ਕਰ ਦਾਂਗੇ।
ਹਾਂ, ਮਹਿੰਗਾਈ ਉਹ ਵਾਲੀ ਆ ਵੀਰੇ ਮੈਸਾਂ ਦੀ।
ਕਿਹੜਾ ਹੋਰ ਤੋਰ ਦੇ ਬਾਈ ਖੋਲ ਕੇ। ਹਾਂ, ਹੌਲੀ ਚਲਾ ਦਿਆ ਇਹਨੂੰ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਥੋੜੀ ਜਿਹੀ ਪਸ਼ੂ ਜਿਵੇਂ ਆਪਣੇ ਸੱਜਣ ਘੱਟ ਲੱਗੇ ਘਰਾਂ 'ਚ ਰੈਡੀ ਕਰਨਾ, ਉਹਦੇ ਕਰਕੇ ਤੇਜ਼ੀ ਵੀ ਜ਼ਰੂਰ ਆ ਪਸ਼ੂਆਂ ਦੀ, ਕਿਉਂਕਿ ਜਿਹੜੇ ਭਾਅ 'ਚ ਪਸ਼ੂ ਮਿਲਦਾ ਵਪਾਰੀ ਵੀਰ ਨੇ ਥੋੜਾ ਬੜਾ ਨਫਾ ਵੀ ਲੈਣਾ ਹੁੰਦਾ ਉਹਦੇ 'ਚੋਂ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ, ਮੁੱਠੀ ਵਾਲਾ ਥਣ ਆ, ਚਬਾਈ ਦੀ ਜਿਵੇਂ ਬਾਈ ਨੇ ਦੱਸਿਆ ਵੀ ਚਬਾਈ ਦੀ ਝੋਟੀ ਹੈਗੀ ਆ ਬਿਲਕੁਲ ਫੋਕੀ। ਲੈ ਚੱਲ ਬਾਈ ਇਹਨੂੰ।
ਵਾਪਸ।
ਆ ਇੱਧਰ ਨੂੰ ਲੈ ਚਲੋ, ਇਹਨੂੰ ਲੈ ਚਲੋ। ਇੱਥੋਂ ਕੱਦ ਕਾਠ ਤੇ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਜਿਵੇਂ ਦੱਸਿਆ ਵੀ ਕੈਮਰੇ ਤੋਂ ਥੋੜਾ ਜ਼ਰੂਰ ਡਰਦੀ ਆ। ਲਿਆ ਬਾਈ, ਲਿਆ ਇਹਨੂੰ।
ਬੱਚੇ ਦਾ ਮੋਹ ਵਾਲਾ ਕਰਦੇ ਉਹਦਾ, ਉਹ ਜਿਹੜਾ ਅੰਦਰ ਬੱਚਾ ਬੰਨੇ ਖੜਾ,
ਠੀਕ ਹੈ ਗੱਲ। ਆ ਲੈ ਚੱਲ ਇਹਨੂੰ।
ਉਹ ਵੀ ਵੱਧ ਕਰਦੇ ਨੇ ਇਹਦਾ।
ਤੇ ਦੁੱਧ ਬਾਈ ਕਹਿੰਦਾ ਇਹ ਪਾ ਦੂਗੀ ਪੰਦਰਾਂ ਦੇ ਏੜ ਗੇੜ, ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਦੂਜੇ ਸੂਏ ਦਾ ਰਿਕਾਰਡ ਆ। ਬਾਕੀ ਬਲ ਢਿੱਲਾਂ ਇਹਦੇ ਆਰਡਰ 'ਚ ਕਾਫੀ ਪਈਆਂ। ਦਿਨ ਇਹ ਪੰਜ ਤੋਂ ਸੱਤ ਕੱਢ ਦੂਗੀ। ਨੰਬਰ ਬੋਲ ਦਿਓ ਜੀ।
ਨੰਬਰ ਚੁਰਾਨਵੇਂ ਛੇ ਸੌ ਉਨਤਾਲੀ ਤਰਾਨਵੇਂ ਪੰਜ ਉਨਤਾਲੀ
ਹਾਂਜੀ। ਚੁਰਾਨਵੇਂ ਛੇ ਸੌ ਉਨਤਾਲੀ ਤੇ ਤਰਾਨਵੇਂ ਪੰਜ ਸੌ ਉਨਤਾਲੀ।
ਤਰਾਨਵੇਂ ਪੰਜ ਉਨਤਾਲੀ।
ਬਾਕੀ ਥਣ ਦਾ ਸਾਈਜ਼ ਤੁਹਾਨੂੰ ਵਾਰ-ਵਾਰ ਤਾਂ ਕਹਿ ਰਿਹਾ ਕਿਉਂਕਿ ਜਿਹੜੀ ਥੱਲੇ ਦੀ ਕੁਆਲਿਟੀ ਆ ਪਸ਼ੂ ਦੀ, ਜ਼ਿਆਦਾ ਮੈਟਰ ਉਹੀ ਕਰਦੀ ਆ।
ਚੰਗੀ ਵਾਲੀ ਆ GuRi.
ਹਾਂ, ਝੋਟੀ ਆ ਗਈ ਚੰਗੀ, ਜਿਵੇਂ ਕਿਸੇ ਸੰਭਾਲ ਵਾਲੇ ਸੱਜਣ ਕੋਲ ਜਾਊਗੀ ਤਾਂ ਦੁੱਧ ਵੀ ਚੰਗਾ ਪਾ ਦੂਗੀ ਤੇ ਬੱਚੇ ਵੀ ਚੰਗੇ ਪਾ ਦੂ, ਜਿਵੇਂ ਕਿਸੇ ਭਰਾ ਨੇ ਬਰੀਡਿੰਗ ਤੇ ਕੰਮ ਕਰਨਾ।
ਉਹ ਤਾਂ ਵੀਰੇ ਕਹਿੰਦਾ ਮੈਂ ਕੱਲੀ ਸੰਨੀ ਲਾਉਂਦੀ, ਹਰਾ ਵੀ ਨਹੀਂ ਪਾਉਂਦੇ ਇਹਨੂੰ।
ਠੀਕ ਹੈ ਗੱਲ।
ਜਿੱਥੋਂ ਲੈ ਕੇ ਆਇਆ ਮੱਖੀਆਂ ਮੁੱਖੀਆਂ ਭਿਣਕ ਕਰੀ ਤੇ ਨਾ ਮੈਂ ਕਰੀਏ ਠੀਕ ਆ ਸੀ।
ਠੀਕ ਹੈ ਜੀ। ਠੀਕ ਹੈ ਗੱਲ। ਅੱਜ ਰੇਟ ਇਹਦਾ ਹੈਗਾ ਇੱਕ ਲੱਖ ਤੇ ਬਾਈ ਹਜ਼ਾਰ, ਬਾਕੀ ਮਾਨਤਾਨ ਥੋੜਾ ਬਹੁਤਾ ਉਹ ਚ ਹੋ ਜਾਊਗਾ।
ਸਪਰੇਅ ਸਪਰੂ ਮਾਰੀ ਨਵਾਈ।
ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ ਸਕਰੀਨ ਤੇ। ਜਿਹੜੇ ਭਰਾ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।